सर अपना खर्चा तो नहीं तुझे अपना खर्चा है मेरा खड़ा है ऐसा नहीं था हाँ खड़ी ਹਾਂਜੀ ਮੇਰਾ ਨਾਮ ਗੁਪਤਕੌਰ ਹੈ ਜੀ ਮੇਰ ਆਪਣਾ ਬੇਘਰੀ ਰਹਿਣ ਵਾਲੀ ਹਾਂ ਮੇਰੇ ਬਰਾਦਰ ਇਤਿਫਕੋਰ ਜੇਲ੍ਹ ਵਿੱਚ ਹਨ ਹਾਂਜੀ ਅਸੀਂ ਇਹਨਾਂ ਦੇ ਰਕਤੀ ਬੰਨਣ ਆਏ ਹਾਂ ਸਾਨੂੰ ਪ੍ਰਸ਼ਾਸਨ ਨੇ ਵਧੀਆ ਮੌਕਾ ਦਿੱਤਾ ਵਾ ਸਾਨੂੰ ਬੋਥ ਸਿਸਟਰ ਹੈ ਜੀ ਸਾਨੂੰ ਅੰਦਰ ਐਂਟਰ ਵਧੀਆ ਕੀਤਾ ਵਾ ਸਾਡੀ ਗੱਲਬਾਤ ਹੋਣੀ ਗਈ ਹੈ ਪੂਰੀ ਹਾਂਜੀ ਅੱਜ ਦੇ ਭਰਾ ਦੇ ਰਕਤੀ ਬੰਨ ਚੁੱਕੀਆਂ ਹਨ ਹਾਂਜੀ ਸਾਨੂੰ ਅਰੇਂਜਮੈਂਟ ਕੀਤਾ ਜੀ ਪ੍ਰਸ਼ਾਸਨ ਦਾ ਬਹੁਤ ਵਧੀਆ ਬਹੁਤ ਵਧੀਆ ਸਰ ਹਾਂਜੀ ਸਾਨੂੰ ਬਹੁਤ ਖੁਸ਼ੀ ਆ ਆਪਣੇ ਭਰਾ ਨੂੰ ਮਿਲ ਕੇ ਸਾਡੇ ਭਰਾ ਨੂੰ ਜਲਦੀ ਤੋਂ ਜਲਦੀ ਬਾਹਰ ਕੀਤਾ ਜਾਵੇ ਠੀਕ ਹੈ ਥਈ ਵਗੈਰਾ ਤੋਂ ਹਾਂਜੀ ਹਾਂਜੀ ਵਧੀਆ ਕਿੰਨੇ ਦਿਨਾਂ ਬਾਅਦ ਦਿੱਤਾ ਭਰਾ ਕੀ ਮਿਲਿਆ ਭਰਾ ਹਾਂਜੀ ਸਾਨੂੰ 1 ਮੰਥ ਹੋ ਗਿਆ ਹਾਂਜੀ ਪਰ ਸਾਨੂੰ ਬਹੁਤ ਸਕੂਨ ਹੋਇਆ ਆਪਦੇ ਭਰਾ ਨੂੰ ਜੱਫੀ ਪਾ ਕੇ ਮਿਲਣ ਦਾ ਠੀਕ ਆ ਮੈਨੂੰ ਐਵੇਂ ਲੱਗਦਾ ਵੀ ਮੈਂ ਆਪਦੇ ਭਰਾ ਨੂੰ ਇੰਦਾ ਮਿਲ ਰਹੀ ਜਿਵੇਂ ਮੇਰਾ ਪੁੱਤ ਹੋਵੇ ਸਾਡੇ ਤੋਂ ਜੰਮਾ ਛੋਟਾ ਅ ਅੱਜ ਸੈਂਟਰਲ ਜੇਲ੍ਹ ਫਰੀਦਕੋਟ ਦੇ ਅੰਦਰ ਰਖੜੀ ਦੇ ਤਿਉਹਾਰ ਨੂੰ ਧਿਆਨ ਵਿੱਚ ਰੱਖਦੇ ਹੋਏ ਵਿਸ਼ੇਸ਼ ਤੌਰ ਤੇ ਪ੍ਰਬੰਧ ਕੀਤੇ ਗਏ ਹਨ ਇਹਨਾਂ ਪ੍ਰਬੰਧਾਂ ਦੇ ਸਬੰਧ ਵਿੱਚ ਸਾਨੂੰ ਪੰਜਾਬ ਸਰਕਾਰ ਦੇ ਵੱਲੋਂ ਜੇਲ੍ਹ ਮਿਨਿਸਟਰ ਸਾਹਿਬਾਨ ਜੀ ਦੇ ਵੱਲੋਂ ਸਾਡੇ ਪ੍ਰਿੰਸੀਪਲ ਸੈਕਟਰੀ ਜੇਲ੍ਹਸ ਭਾਵਨਾਗਰ ਮੈਮ ਦੇ ਵੱਲੋਂ ਔਰ ਐਡੀਸ਼ਨਲ ਡਾਇਰੈਕਟਰ ਜਨਰਲ ਪ੍ਰਿਜ਼ਨਸ ਸ਼੍ਰੀ ਅਰੁਣ ਪਾਲ ਆਈਪੀਐਸ ਸਾਹਿਬ ਦੇ ਵੱਲੋਂ ਵਿਸ਼ੇਸ਼ ਤੌਰ ਤੇ ਡਾਇਰੈਕਸ਼ਨਸ ਆਈਆਂ ਨੇ ਉਹਨਾਂ ਡਾਇਰੈਕਸ਼ਨਸ ਦੇ ਮੱਦੇਨਜ਼ਰ ਅਸੀਂ ਡਿਊਟੀ ਦੇ ਅੰਦਰ ਵਿਸ਼ੇਸ਼ ਪ੍ਰਬੰਧ ਕੀਤੇ ਗਏ ਜਿੱਥੇ ਕਿ ਸਾਰੂ ਜੋ ਢੇੜਾ ਆ ਰਹੀਆਂ ਨੇ ਬੰਦਿਆਂ ਦੀਆਂ ਉਹਨਾਂ ਨੂੰ ਬਾਹਰਲੇ ਗੇਟ ਦੇ ਉੱਤੇ ਕੋਈ ਸੁਲੱਸਿਆ ਪੇਸ਼ ਨਾ ਹੋਵੇ ਉੱਥੇ ਅਸੀਂ ਸਪੈਸ਼ਲ ਟੈਂਟ ਦਾ ਪ੍ਰਬੰਧ ਕੀਤਾ ਪੀਣ ਵਾਲੇ ਪਾਣੀ ਦਾ ਪ੍ਰਬੰਧ ਕੀਤਾ ਗਿਆ ਜਦ ਤੱਕ ਉਹਨਾਂ ਦੀ ਰਜਿਸਟ੍ਰੇਸ਼ਨ ਹੁੰਦੀ ਹੈ ਉਹਨਾਂ ਨੂੰ ਉੱਪ ਤੋਂ ਬਰਸਾਤ ਤੋਂ ਗਰਮੀ ਤੋਂ ਬਚਾਉਣ ਲਈ ਟੈਂਟ ਲਗਾਏ ਗਏ ਹਨ ਉਸ ਤੋਂ ਬਾਅਦ ਉਹ ਆਪਣੀ ਰਜਿਸਟ੍ਰੇਸ਼ਨ ਕਰਾਉਣਗੇ ਪ੍ਰੋਪਰ ਆਥੈਂਟੀਕੇਸ਼ਨ ਹੋਏਗੀ ਐਸ ਪਰ ਰਿਕਾਰਡ ਕੀ ਉਹਨਾਂ ਦੀ ਉਹ ਸਿਸਟਰ ਹੈ ਉਸ ਦੇ ਨਾਲ ਅਸੀਂ ਬੱਚਿਆਂ ਨੂੰ ਵੀ ਅਲਾਉ ਕੀਤਾ ਹੈ ਛੋਟੇ ਬੱਚੇ ਨਾਲ ਕੋਈ ਆਏ ਹੈ ਰਜਿਸਟ੍ਰੇਸ਼ਨ ਦੇ ਉਪਰੰਤ ਤਸੀਲ ਨੂੰ ਡਿਊਟੀ ਦੇ ਅੰਦਰ ਅੱਜ ਬੰਦੀ ਆਪਣੀਆਂ ਭੈਣਾਂ ਨੂੰ ਫੇਸ ਟੂ ਫੇਸ ਮਿਲ ਸਕਦੇ ਆ ਬੈਠ ਕੇ ਡਿਊਟੀ ਦੇ ਅੰਦਰ ਆਰਾਮ ਨਾਲ ਉਹ ਰਖੜੀ ਬੰਨ੍ਹ ਸਕਦੇ ਆ ਇਹ ਵਿਸ਼ੇਸ਼ ਉਪਰਾਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕੀਤਾ ਗਿਆ ਜਿੱਥੇ ਰਖੜੀ ਦੇ ਤਿਉਹਾਰ ਨੂੰ ਅਸੀਂ ਮੁੱਖ ਰੱਖਦੇ ਆ ਉਹਦੇ ਨਾਲ ਨਾਲ ਇੱਕ ਮੈਸੇਜ ਇਹ ਵੀ ਬੱਦੀ ਵੀਰਾਂ ਨੂੰ ਦਿੱਤਾ ਜਾਂਦਾ ਹੈ ਕਿ ਜੇ ਤੁਸੀਂ ਆਪਣਾ ਗੁੱਡ ਕੰਡਕਟਰ ਰੱਖੋਗੇ ਜੇਲ੍ਹ ਦੇ ਅੰਦਰ ਵਿਵਹਾਰ ਅੱਛਾ ਰੱਖੋਗੇ ਤਾਂ ਪ੍ਰਸ਼ਾਸਨ ਤੁਹਾਡੇ ਲਈ ਤੁਹਾਡੇ ਵੈਲਫੇਅਰ ਲਈ ਤੁਹਾਡੇ ਫੈਮਿਲੀ ਦੇ ਵੈਲਫੇਅਰ ਲਈ ਤੁਹਾਨੂੰ ਆਪਣੇ ਪਰਿਵਾਰ ਨਾਲ ਮਿਲਣ ਲਈ ਹਮੇਸ਼ਾ ਹੀ ਤਤਪਰ ਰਹੇਗਾ ਔਰ ਅਸੀਂ ਲਗਾਤਾਰ ਕੋਸ਼ਿਸ਼ ਕਰਦੇ ਰਹਾਂਗੇ ਕਿ ਅੱਜ ਦੇ ਤਿਉਹਾਰ ਦੀ ਤਰ੍ਹਾਂ ਬਾਕੀ ਤਿਉਹਾਰਾਂ ਦੇ ਉੱਤੇ ਵੀ ਬੰਦੀਆਂ ਨੂੰ ਉਹਨਾਂ ਦੇ ਪਰਿਵਾਰਾਂ ਦੇ ਨਾਲ ਮਿਲਾਇਆ ਜਾਵੇ ਜਿੱਥੋਂ ਤੱਕ ਰੱਖੜੀ ਦਾ ਤਿਉਹਾਰ ਅੱਜ ਦੀ ਗੱਲ ਹੈ ਬੰਦੀ ਕਾਫੀ ਖੁਸ਼ ਮਹਿਸੂਸ ਕਰ ਰਹੇ ਨੇ ਭੈਣ ਭਰਾ ਦਾ ਰਿਸ਼ਤਾ ਇੱਕ ਐਸਾ ਰਿਸ਼ਤਾ ਹੁੰਦਾ ਹੈ ਕਿ ਜਿਸ ਵਿੱਚ ਕਦੇ ਇੱਕ ਨਹੀਂ ਆਉਂਦਾਗਾ ਔਰ ਭਰਾ ਤੋਂ ਜੇਕਰ ਕੋਈ ਗਲਤੀ ਹੋਈ ਹੈ ਉਹ ਅੰਦਰ ਹੈ ਤਾਂ ਉਸ ਦੀ ਭੈਣ ਦਾ ਕੋਈ ਕਸੂਰ ਨਹੀਂ ਹੈ ਉਹਦੇ ਚਾ ਉਮੇ ਦੇ ਉਮੇ ਪੂਰੇ ਹੋਣੇ ਚਾਹੀਦੇ ਆ ਇਹ ਸਰਕਾਰ ਨੇ ਇਸ ਚੀਜ਼ ਨੂੰ ਮਹਿਸੂਸ ਕਰਦੇ ਹੋਇਆ ਸਾਨੂੰ ਇਹ ਅੱਜ ਜਿਹੜੀਆਂ ਅਦਾਇਤਾਂ ਕੀਤੀਆਂ ਕਿ ਭੈਣ ਤੇ ਭਰਾ ਦਾ ਜੋ ਰਿਸ਼ਤਾ ਹੈ ਉਹ ਹਮੇਸ਼ਾ ਮਜ਼ਬੂਤ ਰਹੇ ਔਰ ਬੰਦੀ ਆਪਣੀ ਹੈ ਘੈਰਾਂ ਨੂੰ ਲੈ ਸਕਦਾ ਸਰ ਕਿੰਨੀ ਕੈਪੀਟੀ ਹੈ ਇਸ ਵਕਤ ਸਾਡੇ ਕੋਲੇ ਜੇਲ੍ਹ ਦੇ ਅੰਦਰ ਕਰੀਬ 3200 ਤੋਂ 3300 ਦੇ ਵਿੱਚ ਪੋਪੂਲੇਸ਼ਨ ਵੇਰੀ ਕਰਦੀ ਰਹਿੰਦੀ ਹੈ ਸੋ ਕੈਪੈਸਿਟੀ ਤਾਂ ਜੇਲ੍ਹ ਦੀ ਸਾਡੀ ਥੋੜੀ ਹੈ ਲੇਕਿਨ ਕਿਉਂਕਿ ਡਰਗ ਦੀ ਐਡਿਕਸ਼ਨ ਦੇ ਖਿਲਾਫ ਜੋ ਮਹਿੰਮ ਚੱਲੀ ਸੀ ਉਸ ਦੇ ਤਹਿਤ ਕਾਫੀ ਐਨਡੀਪੀਐਸ ਦੇ ਬੰਦੇ ਅੰਦਰ ਆਏ ਹੈ ਬਟ ਵੀ ਆਰ ਕੇ ਟ੍ਰਾਈਂਗ ਟ ਅਸੀਂ ਜੋ ਵੀ ਸਾਡੇ ਕੋਲ ਪੋਪੂਲੇਸ਼ਨ ਹੈ ਅਸੀਂ ਉਹਨੂੰ ਕੋਸ਼ਿਸ਼ ਕਰ ਰਹੇ ਹਾਂ ਕਿ ਜੋ ਵੀ ਸਾਡੇ ਕੋਲ ਸੰਸਾਧਨ ਹੈ ਉਹਦੇ ਤੋਂ ਸਿਰਫ 4 ਹੀ ਕਿਨਾਰੇ ਮੈਨੇਜ ਕਰੀਏ ਅੱਜ ਕਿੰਨੇ ਬਕਰੀਆ ਨੂੰ ਜਿਹੜਾ ਕਿ ਉਹ ਕੱਲ ਅਸੀਂ ਐਕਸਪੈਕਟ ਦੇਖੋ ਜੀ ਸਾਡੇ ਵੱਲੋਂ ਤਾਂ ਖੁੱਲਾ ਸੱਦਾ ਹੈਗਾ ਜਿੰਨੀਆਂ ਵੀ ਭੈਣਾਂ ਆਪਣੇ ਭਰਾਵਾਂ ਨੂੰ ਅੱਜ ਮਿਲਣਾ ਚਾਹੁੰਦੀਆਂ ਨੇ ਸਾਡੇ ਵੱਲੋਂ ਓਪਨ ਹੈ ਜਿੰਨੇ ਵੀ ਆਉਣਗੇ ਚਾਹੇ ਅਸੀਂ ਸ਼ਾਮ ਨੂੰ ਲੇਟ ਹੋ ਜਾਈਏ ਅਸੀਂ ਹਰ ਆਈ ਸਾਡੇ ਦਰ ਤੇ ਜੋ ਇੱਕ ਭੈਣ ਚੱਲ ਕੇ ਪਹੁੰਚੇਗੀ ਜੇਲ੍ਹ ਦੇ ਉਹਦੀ ਮੁਲਾਕਾਤ ਕਰਵਾਉਣ ਉਪਰੰਤ ਹੀ ਉਹਨੂੰ ਵਾਪਸ ਭੇਜਾਂਗੇ ਲੇਕਿਨ ਔਨ ਅਨ ਐਵਰੇਜ ਜਿਹੜਾ ਆਇਆ ਸਾਡੀਆਂ 500 ਦੇ ਕਰੀਬ 600 ਦੇ ਕਰੀਬ ਮੁਲਾਕਾਤਾਂ ਹੋ ਜਾਂਦੀਆਂ ਕਿੰਨੇ ਬੱਚੇ ਲੇਡੀਜ਼ ਨੂੰ ਆਣਾ ਹੈਗਾ ਉਹਨਾਂ ਅਲੋ ਇਨਸਟਰਕਸ਼ਨਸ ਨਹੀਂ ਹੋਣਗੀਆਂ ਤਾਂ ਕਿ ਇਸ ਤੇ ਕੋਈ ਪਰੇਸ਼ਾਨੀ ਨਾ ਹੋ। ਹਾਂ ਦੇਖੋ ਇਨਸਟਰਕਸ਼ਨ ਸਿਰਫ ਇਹੀ ਲੈ ਕੇ ਕੋਈ ਵਰਜਿਤ ਵਸਤੂ ਨਾ ਲੈ ਕੇ ਆਉਣ। ਕੋਈ ਰਿਲੇਸ਼ਨਸ਼ਿਪ ਦਾ ਝੂਠ ਦਾ ਬੋਲ ਕੇ ਆਉਣ। ਅਸਲ ਚ ਭੈਣ ਹੈ ਤਾਂ ਉਹ ਭੈਣ ਹੀ ਆਵੇ। ਕਈ ਵਾਰ ਕੋਈ ਇੱਕਾ ਦੁਕਾ ਇਨਸਟੈਂਸਸ ਹੋ ਜਾਂਦੇ ਆ ਕਿ ਕੋਈ ਫੀਮੇਲ ਭੈਣ ਦਾ ਕਹਿ ਕੇ ਮਿਲਣ ਦੀ ਕੋਸ਼ਿਸ਼ ਕਰਦੀ ਹੈ। ਉਹ ਸੀ ਡਾਕੂਮੈਂਟੇਸ਼ਨ ਵੈਰੀਫਾਈ ਕਰ ਰਹੇ ਹੈ। ਸਰ ਮਹਿਲਾਵਾ ਵੀ ਹੁਣ ਜੇਲ੍ਹ ਦੇ ਵਿੱਚ ਉਹਨਾਂ ਨੂੰ ਜੀ ਜਿਹੜੀਆਂ ਮਹਿਲਾਵਾ ਸਾਡੇ ਕੋਲ ਅੰਦਰ ਬੰਦ ਨੇ। ਉਹਨਾਂ ਨੂੰ ਬੁਲਾਉਣ ਦੇ ਲਈ ਉਹਨਾਂ ਦੇ ਜੇ ਬ੍ਰਦਰ ਬਾਹਰੋਂ ਆਉਣਗੇ ਤਾਂ ਅਸੀਂ ਉਹਨਾਂ ਨੂੰ ਵੀ ਇੱਕ ਵੱਖਰਾ स्लਾਟ ਦੇਵਾਂਗੇ ਵਿੱਚ ਦੀ ਔਰ ਉਹਨਾਂ ਨੂੰ ਵੀ ਮਿਲਾਇਆ ਜਾਏਗਾ ਮਠਾਈ ਵਗੈਰਾ ਬਾਹਰੋਂ ਨਹੀਂ ਅਸੀਂ ਮਠਾਈ ਇੱਥੇ ਪ੍ਰਬੰਧ ਕੀਤਾ ਹੈਗਾ ਜੀ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਲੋਕਲ ਮਾਰਕੀਟ ਚੋਂ ਪਰਚੇਸ ਕਰਕੇ ਜੋ ਮਾਰਕੀਟ ਦੇ ਵਿੱਚ ਰੇਟ ਆ ਉਸੇ ਰੇਟ ਦੇ ਉੱਤੇ ਅਸੀਂ ਇੱਥੋਂ ਮੁਹੱਈਆ ਕਰਵਾ ਰਹੇ ਹਾਂ ਉਹਦਾ ਕਾਰਨ ਇਹ ਹੈ ਕਿ ਜੇ ਬਾਹਰੋਂ ਮਠਾਈ ਆਉਂਦੀ ਤਾਂ ਕੋਈ ਸ਼ਰਾਬਤੀ ਅੰਸਰ ਪਰ ਉਸ ਦੇ ਵਿੱਚ ਕੋਈ ਨਾ ਕੋਈ ਨਸ਼ਾ ਜਾਂ ਕੋਈ ਮਿਲਾਵਟ ਕਰਕੇ ਲਿਆਉਂਦੇ ਨੇ ਉਹ ਜੋ ਕਿ ਫਿਰ ਜੇਲ੍ਹ ਦੇ এনਵਾਇਰਨਮੈਂਟ ਲਈ ਹਾਨੀ ਕਰ ਰਿਹਾ ਜਾਂਦਾ ਹੈ ਸਰ ਕਿੰਨੇ ਕੁ ਵਜੇ ਤੱਕ ਰਹੋ। ਉਹ ਵੈਸੇ ਤਾਂ 5 ਵਜੇ ਤੱਕ ਹੁੰਦਾ ਜੀ ਬਟ ਅੱਜ ਸਪੈਸ਼ਲ ਡੇ ਹੈ ਵੀ ਆਰ ਆਲ ਹੇਅਰ ਸਾਡੀ ਸਾਰੀ ਟੀਮ ਇੱਥੇ ਹੈ ਜਦ ਤੱਕ ਹਰ ਆਈ ਭੈਣ ਸੈਟੀਸਫਾਈ ਹੋ ਕੇ ਆਪਦੇ ਬ੍ਰਦਰ ਨੂੰ ਰੱਖਤੀ ਬੰਨ ਕੇ ਨਹੀਂ ਚਲੀ ਜਾਂਦੀ ਵੀ ਆਰ ਆਨ ਦੀ ਜਰਨਲ